ਦੋਸਤ, ਆਪਾਂ ਮਾਛੀਵਾੜੇ ਖੜੇ ਹਾਂ ਨਾ, ਥਾਣਾ ਮਾਛੀਵਾੜਾ ਸਾਹਿਬ ਦੇ ਪੁਲਿਸ ਜਿਹੜਾ ਹੈਗਾ ਸਟੇਸ਼ਨ, ਉਹਦੇ ਸਾਹਮਣੇ ਇੱਥੇ ਧਰਨਾ ਲੱਗਿਆ ਆਪਾਂ ਦੇਖ ਰਹੇ ਹਾਂ ਤੇ ਕਾਫੀ ਪਿੰਡ ਵਾਸੀ ਖੜੇ ਹਾਂ। ਆਪਾਂ ਗੱਲ ਕਰਦੇ ਹਾਂ ਵੀ ਕੀ ਮਸਲਾ ਪਿਆ ਵਾ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਧਰਨਾ ਲਾਇਆ ਸਰਪੰਚ ਸਾਹਿਬ, ਕੀ ਮੁੱਦਾ ਆ ਗਿਆ, ਕੀ ਚੱਕਰ ਪਿਆ ਵਾ, ਕੀ ਗੱਲ ਹੋਈ ਆ?
ਮਨਮੋਹਨ ਸਿੰਘ ਖੇੜਾ, ਐਕਸ ਸਰਪੰਚ, ਮੈਂ ਖੇੜੇ ਪਿੰਡ ਦਾ, ਮੈਂ ਤੀਹ ਸਾਲ ਲਗਾਤਾਰ ਸਰਪੰਚ ਰਿਹਾ ਇੱਥੇ।
ਜੀ।
ਇਹ ਗੱਲਬਾਤ ਇਹ ਆ ਵੀ ਇਹ ਜਿਹਨੂੰ ਮੰਤਰੀ ਮੰਤਰੀ ਕਹਿੰਦੇ ਆ, ਉਹਦਾ ਨਾਂ ਨਹੀਂ ਮੈਨੂੰ ਪਤਾ ਕੀ ਆ।
ਕਿੱਥੋਂ ਦਾ ਬੰਦਾ ਉਹ?
ਇਹ ਚਕਲੀ ਮੰਗਾ ਦਾ ਬੰਦਾ, ਬੜਾ ਘਟੀਆ ਆਦਮੀ ਆ। ਇਹ ਚਿੱਟੇ ਦਾ ਕੰਮ ਕਰਦੇ ਨੇ। ਬਹੁਤ ਵਾਰ ਇਹਨੂੰ ਵਾਰਨਿੰਗ ਵੀ ਦਿੱਤੀ ਆ। ਸਾਡੇ ਪਿੰਡ ਦੇ ਵਿੱਚ ਵੀ ਥੋੜੀ ਜਿਹੀ ਇਹਨੇ ਜਗ੍ਹਾ ਮੁੱਲ ਲਈ ਆ, ਪਰ ਉਹ ਜਿਹੜੀ ਜਗ੍ਹਾ ਸਾਡੇ ਪਿੰਡ ਦੇ ਵਿੱਚ ਲਈ ਆ, ਉਹ ਕਿਸੇ ਨੇ ਗਲਤੀ ਨਾਲ ਵੇਚਤੀ ਹੈਗੀ, ਗੁਰੂ ਘਰ ਦੀ ਆ। ਬਹੁਤ ਵਾਰ ਪਿੰਡ ਵਾਲਿਆਂ ਨੇ ਰਿਪੋਰਟ ਵੀ ਇਹਦੇ ਤੇ ਕੀਤੀ ਆ, ਪਰ ਇਹਦੇ ਤੇ ਕੋਈ ਠੋਸ ਐਕਸ਼ਨ ਨਹੀਂ ਹੋਇਆ। ਤੇ ਹੁਣ ਅਸੀਂ ਪੁਲਿਸ ਵਾਲਿਆਂ ਨੂੰ ਮਾੜਾ ਵੀ ਕਹਿੰਦੇ ਨਹੀਂ, ਪਰ ਸਾਰੇ ਇਕਸਾਰ ਨਹੀਂ ਹੁੰਦੇ, ਪਰਿਵਾਰ 'ਚ ਵੀ ਕੋਈ ਮਾੜਾ ਬੰਦਾ ਹੁੰਦਾ। ਤੇ ਪੁਲਿਸ ਦੇ ਵਿੱਚ ਵੀ ਜੇ ਆ ਕੇ ਦੱਸਦੇ ਸੀ ਤਾਂ ਪਹਿਲਾਂ ਹੀ ਸਾਲੇ ਨੂੰ ਪਤਾ ਲੱਗ ਜਾਂਦਾ ਸੀਗਾ ਇਹਨੂੰ। ਤੇ ਹੁਣ ਗੱਲਬਾਤ ਇਹ ਆ ਵੀ ਅੱਜ ਇਹਨੇ ਇਹ ਕਤਲ ਕੀਤਾ ਜੀ, ਗੱਡੀ ਵਿੱਚ ਮਾਰ ਕੇ ਬੰਦੇ ਬਾਹਰ ਡਿੱਗ ਪਏ, ਫਿਰ ਬੰਦਿਆਂ ਨੂੰ ਨਿਕਲ ਕੇ ਵਿੱਚੋਂ ਡੰਡੇ ਮਾਰ ਕੇ ਬੰਦੇ ਮਾਰੇ ਆ ਜੀ। ਉਹਨਾਂ ਤਿੰਨੇ ਬੰਦੇ ਮਾਰਤੇ ਸੀਗੇ, ਮਾਰ ਕੇ ਗਿਆ ਉਹ ਤਾਂ। ਇਹ ਇਹ ਕਤਲ ਹੋਇਆ, ਕਤਲ ਦਾ ਮੁਕੱਦਮਾ ਇਹਨਾਂ ਤੇ ਦਰਜ ਹੋਣਾ ਤੇ ਇਨਸਾਫ ਵਾਸਤੇ ਸੰਗਤ ਬੈਠੀ ਆ। ਚਲੋ ਅਸੀਂ ਫਿਰ ਵੀ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਪੁਲਿਸ ਨਾਲ ਆ। ਪੁਲਿਸ ਉਹ ਕਹਿੰਦੀ ਆ ਵੀ ਇਹ ਬੇਇਨਸਾਫੀ ਹੋਈ ਆ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਤੁਹਾਡੇ ਨਾਲ ਆ, ਉਕਣੀ ਕਾਰਵਾਈ ਕਰਨ ਨੂੰ ਤਿਆਰ ਆ।
ਕੀ ਪੁਲਿਸ ਹੁਣ ਇਕੱਠ ਦੇ ਕੇ ਗੱਲ ਕਰ ਰਹੀ ਹੈ ਜਾਂ ਪੁਲਿਸ ਨੂੰ ਪਹਿਲੇ ਪਤਾ ਬੰਦਾ
ਨਹੀਂ, ਪਹਿਲਾਂ ਹੀ ਪੁਲਿਸ ਨੂੰ ਪਤਾ, ਕਾਰਵਾਈ ਕਰਦੀ ਆ।
ਕਰ ਰਹੀ
ਅਸੀਂ ਕਰ ਰਹੇ ਸੀਗੇ, ਪਰਚਾ ਦੇ ਰਹੇ ਸੀ। ਫਿਰ ਉਹ ਗੱਲ ਇਹ ਸੀ, ਮੁੰਡੇ ਦਾਖਲ ਕਰਾਉਣ ਵਾਸਤੇ ਉਹ ਇੰਜਰਡ ਜਿਹੜੇ ਬੰਦੇ ਸੀ ਉਹਨਾਂ ਨੂੰ ਚੰਡੀਗੜ੍ਹ ਗਏ ਹੋਏ ਨੇ, ਉਹ ਮੌਕੇ ਦੇ ਗਵਾਹ ਨੇ। ਉਹ ਉਹ ਮੌਕੇ ਤੇ ਗਵਾਹ ਹੋਣ ਕਰਕੇ ਅਸੀਂ ਉਹਨਾਂ ਰਾਹੀਂ ਪਰਚਾ ਦਰਜ ਕਰਾਉਣਾ ਚਾਹੁੰਦੇ ਹਾਂ।
ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਵੀ ਸਾਹਮਣੇ ਆਈ ਹੈ?
ਰਿਕਾਰਡਿੰਗ ਹੈਗੀ ਆ ਉੱਥੇ, ਇਹ ਗੁਰਵੀਰ ਆ ਮੁੰਡਾ, ਇਹਦੇ ਘਰ ਦੇ ਕੋਲੋਂ ਲੰਘੇ ਨੇ ਉਹ, ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਆ, ਗੱਡੀ ਲੈ ਕੇ ਗਏ ਆ ਜੀ। ਹਾਂ ਹਾਂ, ਗੁਰਵੀਰ ਆ ਜਾ ਉਰੇ।
ਆਪਾਂ ਗੱਲ ਕਰਦੇ ਹਾਂ ਗੁਰਵੀਰ ਉਹਨਾਂ ਨਾਲ, ਜਿਨ੍ਹਾਂ ਨੇ ਕਿਹਾ ਵੀ।
ਤੇ ਹਾਂਜੀ
ਗੁਰਵੀਰ ਜੀ, ਦੱਸੋ ਤੁਹਾਡਾ ਕਿਹੜਾ ਪਿੰਡ ਆ, ਕੀ ਨਾਮ ਆ ਆਪਣਾ? ਨਾਮ?
ਮੇਰਾ ਗੁਰਵੀਰ ਸਿੰਘ ਨਾਂ ਹੈ ਜੀ, ਖੇੜਾ ਪਿੰਡ ਆਪਣਾ ਜੀ।
ਕਿਹੜਾ? ਅੱਛਾ, ਜਿੱਥੇ ਦਾ ਐਕਸੀਡੈਂਟ ਵਾਰਦਾਤ ਹੋਈ ਆ ਉਹ ਹੈ। ਕੀ ਮਸਲਾ ਹੋਇਆ ਸੀਗਾ?
ਉੱਥੇ ਜਿੱਦਾਂ ਜੀ ਇਹ ਜਿਹੜੇ ਮੰਤਰੀ ਹਣੀ ਹੈ ਜੀ, ਇਹ ਇਹ ਨਸ਼ਾ ਨੁਸ਼ਾ ਵੇਚਦੇ ਆ ਕਾਫੀ ਟਾਈਮ ਤੋਂ, ਇਹ ਧੰਦਾ ਕਰ ਰਹੇ ਨਸ਼ੇ ਦਾ।
ਤੁਹਾਨੂੰ ਕਿਵੇਂ ਪਤਾ ਵੀ ਨਸ਼ਾ ਵੇਚਦੇ ਨੇ ਇਹ?
ਇਹ ਸਾਨੂੰ ਸਾਰਿਆਂ ਨੂੰ ਪਤਾ ਜੀ, ਪੂਰੇ ਇਲਾਕੇ ਨੂੰ ਪਤਾ ਇਸ ਚੀਜ਼ ਦਾ।
ਕੋਈ ਪਹਿਲਾਂ ਪਰਚੇ ਪੁਰਚੇ ਇਹਨਾਂ ਉੱਤੇ?
ਹੋਏ ਹੋਏ ਜੀ, ਪਰਚੇ ਹੋਏ ਹੋਏ ਆ ਜੀ, ਇਹਦੀ ਕੰਪਲੇਂਟਾਂ ਵੀ ਕੀਤੀਆਂ ਹੋਈਆਂ ਪਿੰਡ ਵਾਲਿਆਂ ਨੇ, ਸਾਰਿਆਂ ਨੇ ਕੀਤੀਆਂ ਹੋਈਆਂ ਇਹਦੇ ਉੱਤੇ।
ਜੀ।
ਹਾਂਜੀ, ਵੀ ਦਰਜ ਪਰਚੇ ਦਰਜ ਨੇ ਜੀ, ਪਰਚੇ ਦਰਜ।
ਅੱਛਾ।
ਇਹ ਪਿੰਡ ਦਾ ਲੰਬੜਦਾਰ ਆ, ਇਹਨਾਂ ਦੇ ਵੀ ਲੈ।
ਜੀ ਹਾਂ, ਕੀ ਦੇਖਿਆ ਤੁਸੀਂ, ਕੀ ਕਹਿੰਦੇ ਵੀ ਕੀ ਹੋਇਆ ਕੀ ਹੈ?
ਇਹ ਮੁੰਡੇ ਉਧਰੋਂ ਆ ਰਹੇ ਸੀਗੇ, ਪਹਿਲਾਂ ਇਹਨਾਂ ਦੀ ਤੂੰ ਤੂੰ ਮੈਂ ਮੈਂ ਠੇਕੇ ਤੇ ਹੋਈ ਹੈ ਜੀ।
ਉਸ ਤੋਂ ਬਾਅਦ ਇਹ ਮੁੰਡੇ ਉਧਰੋਂ ਆ ਰਹੇ ਸੀਗੇ, ਉਹਨੇ ਲਿਆ ਕੇ ਗੱਡੀ ਉੱਤੇ ਚੜਾ ਕੇ ਜੀ ਇਹਨਾਂ ਦੀ, ਫਿਰ ਦੋ ਵਾਰ ਬੈਕ ਕਰਕੇ ਫਿਰ ਚੜਾਈ ਆ ਤੇ ਇੱਕ ਮੁੰਡਾ ਤਾਂ ਥਾਂ ਤੇ ਮਰ ਗਿਆ ਸੀਗਾ ਜੀ ਤੇ ਦੋ ਜਿਹੜੇ ਆ ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਜੀ। ਬਾਅਦ 'ਚ ਇਹਨਾਂ ਨੇ ਡੰਡਿਆਂ ਦੇ ਨਾਲ ਵੀ ਉਹਨਾਂ ਨੂੰ ਕੁੱਟਿਆ ਜੀ।
ਕੀ ਰੰਜਿਸ਼ ਕੀ ਰਹੀ ਪੁਰਾਣੀ ਇਹਨਾਂ ਦੀ?
ਉਹਨਾਂ ਨੇ ਜੀ ਸੀ ਵੀ ਉਹ ਮੁੰਡੇ ਨੂੰ ਰੋਕਦੇ ਸੀ ਨਸ਼ੇ ਤੋਂ, ਵੀ ਇੱਥੇ ਚੌਂਕ 'ਚ ਖੜ ਕੇ ਗੁਰਦੁਆਰੇ ਦੇ ਕੋਲ ਸਾਡੇ ਧੀਆਂ ਭੈਣਾਂ।
ਇਕੱਲੇ ਉਹੀ ਮੁੰਡੇ ਰੋਕਦੇ, ਬਾਕੀ ਪਿੰਡ ਵਾਲੇ ਵੀ ਰੋਕਦੇ ਸੀਗੇ?
ਸਾਰੇ ਰੋਕਦੇ ਜੀ, ਸਾਰੇ ਪਿੰਡ ਵਾਲੇ, ਸਾਰੇ ਬੰਦੇ ਹੀ ਰੋਕਦੇ ਜੀ ਇਹਨਾਂ ਨੂੰ। ਇਹ ਕਿਸੇ ਦੀ ਮੰਨਦੇ ਨਹੀਂ ਹੈਗੇ, ਇਹ ਗੁੰਡਾਗਰਦੀ ਦਿਖਾਉਂਦੇ ਜੀ ਪੂਰੇ ਪਿੰਡਾਂ 'ਚ ਆਲੇ ਦੁਆਲੇ ਆਪਣੇ।
ਅੱਛਾ, ਤੇ ਜਿਹੜਾ ਮੁੰਡਾ ਮਰਿਆ ਕੀ ਕੰਮ ਕਰਦਾ ਸੀਗਾ ਜੀ ਇਹ?
ਇਹ ਮੁੰਡਾ ਬੈਂਕ 'ਚ ਲੱਗਾ ਹੋਇਆ ਜੀ।
ਕਿੱਥੇ?
ਇਹ ਸਮਰਾਲੇ ਜੀ,
ਪ੍ਰਾਈਵੇਟ ਬੈਂਕ ਦੇ
ਪ੍ਰਾਈਵੇਟ ਬੈਂਕ,
ਪ੍ਰਾਈਵੇਟ ਬੈਂਕ 'ਚ ਲੋਨ ਲੈਣ ਵਗੈਰਾ ਕਰਦੇ ਜਿੱਦਾਂ।
ਜੀਵਨ ਬੈਂਕ।
ਜੀਵਨ ਬੈਂਕ। ਮੈਂ ਸਵੇਰੇ ਵੀ ਬਿਆਨ ਚੱਕੇ ਸੀਗੇ, ਉਦੋਂ ਮਸਲਾ ਕੁਝ ਹੋਰ ਸੀ ਪਰ ਅਸਲੀਅਤ ਕੁਝ ਹੋਰ ਨਿਕਲੀ ਹੁਣ।
ਹਾਂਜੀ ਹਾਂਜੀ ਹਾਂਜੀ।
ਸੋ ਆਪਾਂ ਥਾਣੇ ਦੇ ਬਾਹਰ ਖੜੇ ਆ ਤਾਂ ਜ਼ਰੂਰੀ ਆ ਵੀ ਪੁਲਿਸ ਵਾਲਿਆਂ ਨਾਲ ਵੀ ਗੱਲ ਕਰ ਲਈਏ। ਪਹਿਲਾਂ ਆਪਾਂ ਲੰਬੜਦਾਰ ਸਾਹਿਬ ਨਾਲ ਵੀ ਕਰਦੇ ਹਾਂ। ਲੰਬੜ ਸਾਹਿਬ, ਕੀ ਤੁਸੀਂ ਇਹ ਤੇ ਮੁੱਦੇ ਤੇ ਕਹਿਣਾ ਚਾਹੁੰਦੇ ਹੋ, ਕਿਵੇਂ ਆ ਇਹ?
ਇਹ ਗੱਲ ਇਸ ਤਰ੍ਹਾਂ ਜੀ ਵੀ ਇਹ ਜਿਹੜਾ ਮੰਤਰੀ ਆ ਜੀ, ਇਹਨੂੰ ਮੰਤਰੀ ਕਹਿੰਦੇ ਨੇ, ਇੱਕ ਇਹ ਮਲਕੀਤ ਰਾਮ ਆ ਨਾਂ ਇਹਦਾ, ਇਹ ਨਸ਼ੇ ਦਾ ਕੰਮ ਕਰਦਾ ਜੀ, ਚਿੱਟਾ ਵੇਚਦਾ।
ਰਹਿਣ ਵਾਲਾ ਕਿੱਥੋਂ ਦਾ ਜੀ ਇਹ?
ਇਹ ਚਕਲੀ ਮੰਗਾ ਰਹਿਣ ਵਾਲਾ, ਸਾਡੇ ਪਿੰਡ ਥੋੜੀ ਜਗ੍ਹਾ ਲਈ ਆ ਗੁਰਦੁਆਰਾ ਸਾਹਿਬ ਦੇ ਇਹਨਾਂ ਨੇ ਕਿਸੇ ਵਿਅਕਤੀ ਕੋਲੋਂ, ਉੱਥੇ ਇੱਕ ਦੋ ਕੋ ਡੰਗਰ ਰੱਖੇ ਨੇ, ਉੱਥੋਂ ਲਿਆ ਕੇ ਧੰਦਾ ਕਦੇ ਉੱਥੇ ਮਾਲ ਰੱਖ ਲੈਂਦੇ ਨੇ, ਕਦੇ ਆਪਦਾ ਚਕਲੀ ਰੱਖ ਲੈਂਦੇ ਜੀ।
ਅੱਛਾ ਜੀ,
ਇਹ ਗੁਰਦੁਆਰਾ ਸਾਹਿਬ ਦੇ ਕੋਲੇ ਲਿਆ ਕੇ ਇਹਨਾਂ ਦੇ ਜਿਹੜੇ ਗਾਹਕ ਸੀ ਉੱਥੇ ਆਉਂਦੇ ਸੀਗੇ। ਇਹ ਮੁੰਡੇ ਮਾੜਾ ਮੋਟਾ ਰੋਕਦੇ, ਸਾਡੇ ਘਰਾਂ ਕੋਲੇ ਇਹ ਕੰਮ ਨਾ ਕਰ, ਇਸ ਕਰਕੇ ਉਹ ਥੋੜੀ ਰੰਜਿਸ਼ ਰੱਖਦਾ ਸੀ ਇਹਨਾਂ ਨਾਲ।
ਅੱਛਾ ਜੀ, ਜੀ
ਰੰਜਿਸ਼ ਰੱਖਣ ਕਰਕੇ ਉਹ ਕੱਲ ਕਿਤੇ ਪਹਿਲਾਂ ਮਾੜੀ ਮੋਟੀ ਤਕਰਾਰਬਾਜ਼ੀ ਹੋਈ ਇਹਨਾਂ ਦੀ ਜੀ।
ਜੀ
ਉਦੋਂ ਬਾਅਦ ਫਿਰ ਇਹਨੇ ਮੁੰਡੇ ਨੇ ਪਿੰਡ ਦੇ ਕੋਲੇ ਆ ਕੇ ਸਾਡੇ ਦੇ ਉਹਨਾਂ ਦੇ ਮੋਟਰਸਾਈਕਲ ਦੇ ਉੱਤੇ ਗੱਡੀ ਚੜ੍ਹਾਤੀ। ਗੱਡੀ ਚੜ੍ਹਾ ਕੇ ਦੋ ਤਿੰਨ ਵਾਰ ਅੱਗੇ ਪਿੱਛੇ ਕਰਕੇ ਗੱਡੀ ਚੜ੍ਹਾ ਕੇ ਜਦ ਉਹ ਡਿੱਗ ਗਏ ਵਿਚਾਰੇ, ਡਿੱਗਣ ਤੋਂ ਬਾਅਦ ਇਹਨੇ ਫਿਰ ਡੰਡਾ ਲੈ ਕੇ ਉਹਨਾਂ ਸਿਰ 'ਚ ਡੰਡੇ ਮਾਰੇ। ਉਹਨਾਂ ਦੀ ਥਾਂ ਤੇ ਇੱਕ ਦੀ ਡੈਥ ਹੋ ਗਈ, ਇੱਕ ਬੰਦਾ ਬੱਤੀ 'ਚ ਪਿਆ ਜੀ, ਇੱਕ ਸਮਰਾਲੇ ਦਾਖਲ ਆ। ਉਹ ਜਾਣੀ ਦੋਏ ਮੁੰਡੇ ਅਨਮੈਰਿਡ ਨੇ, ਉਹਨਾਂ ਦੀ ਜ਼ਿੰਦਗੀ ਬਰਬਾਦ ਕਰਤੀ। ਤੀਜਾ ਘਰ ਜਿਹੜਾ ਮੁੰਡਾ ਮਰਿਆ ਜੀ, ਉਹਦੀਆਂ ਦੋ ਬੱਚੀਆਂ ਨੇ, ਤੀਜੀ ਤੀਜਾ ਬੱਚਾ ਉਹਦੇ ਲੇਡੀ ਦੇ ਗਰਭਵਤੀ ਆ। ਬਹੁਤ ਦੁੱਖਦਾਇਕ ਕੰਮ ਕੀਤਾ ਜੀ, ਬਹੁਤ ਮਾੜਾ ਕੰਮ ਕੀਤਾ। ਇਦੋਂ ਘਟੀਆ ਕੰਮ ਅਸੀਂ ਸੰਸਾਰ ਦੇ ਵਿੱਚ ਕਦੇ ਦੇਖਿਆ ਹੀ ਨਹੀਂ ਹੈ।
ਜੀ। ਆਪਾਂ ਦੇਖ ਰਹੇ ਹਾਂ ਵੀ ਇੱਥੇ ਜਿਹੜੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ ਨੇ ਧਰਨੇ ਤੇ ਆਏ ਤੇ ਤੇ ਪੁਲਿਸ ਮੁਲਾਜ਼ਮ ਵੀ ਸਾਹਮਣੇ ਖੜੇ ਆ। ਆਪਾਂ ਚੱਲਦੇ ਕੈਮਰੇ ਦੇ ਪੁਲਿਸ ਵਾਲਿਆਂ ਨਾਲ ਵੀ ਗੱਲ ਕਰ ਲੈਂਦੇ ਆ ਵੀ ਕੀ ਕਹਿੰਦੇ ਆ। ਸ਼੍ਰੀਮਾਨ ਜੈ ਹਿੰਦ ਜੀ, ਕੀ ਹਾਲ ਚਾਲ ਆ? ਜਿਹੜਾ ਅੱਜ ਮੁੱਦਾ ਹੋਇਆ ਕੀ ਚੱਕਰ ਹੈ, ਕਿਵੇਂ ਆ,
ਹਾਂਜੀ ਹਾਂਜੀ।
ਕੀ ਚੱਕਰ ਹੈ, ਕੀ ਧਰਨਾ ਲੱਗਿਆ ਥਾਣੇ ਦੇ ਜਮੇ ਬਾਹਰ, ਕੀ ਚੱਕਰ ਕੀ ਹੈ, ਕਿਵੇਂ ਆ, ਕੀ ਮਸਲਾ ਹੋਇਆ ਹੈ?
ਇਹ ਲਿੰਕ ਸੜਕ ਆ ਜੀ, ਚੱਕਲੀ ਮੰਗਾ ਤੋਂ ਖੇ ਪਿੰਡ ਖੇੜੇ ਨੂੰ ਆਉਂਦੀ ਆ।
ਜੀ।
ਰਸਤੇ ਵਿੱਚ ਵਰਨਾ ਕਾਰ ਸੀ, ਉਹਨੂੰ ਚਲਾ ਰਹੇ ਸੋਨੂੰ, ਸੋਨੂੰ ਦੱਸਦੇ ਆ। ਜਿਵੇਂ ਇਹਨਾਂ ਨੇ ਸਟੇਟਮੈਂਟ ਦੇ ਰਹੇ ਸੀ, ਇਹ ਸਟੇਟਮੈਂਟ ਇਹਨਾਂ ਨੇ ਪੂਰੀ ਨਹੀਂ, ਮੁਕੰਮਲ ਨਹੀਂ ਦਿੱਤੀ ਅਜੇ ਤੱਕ ਸਾਡੇ ਕੋਲੇ।
ਜੀ।
ਵੀ ਉਹਨੂੰ ਹਿੱਟ ਕਰਤਾ ਲੜਕੇ ਨੂੰ। ਉਹ ਤਿੰਨ ਜਾਣੇ ਚੜ੍ਹੇ ਹੁੰਦੇ ਸੀ ਮੋਟਰਸਾਈਕਲ ਤੇ, ਇੱਕ ਦੀ ਮੌਕੇ ਤੇ ਡੈਥ ਹੋ ਗਈ, ਦੋ ਫੱਟੜ ਨੇ, ਇਲਾਜ ਅਧੀਨ ਆ।
ਜੀ ਜੀ।
ਤੇ ਜਿਹੜਾ
ਉਹ 'ਚ ਇੱਕ ਗੱਲ ਕਰਦੇ ਸਾਹਮਣੇ ਗੱਲ ਆਈ ਹੈ, ਬੰਦਾ ਸਪਲਾਈ ਕਰਦਾ ਨਸ਼ੇ ਨੁਸ਼ੇ ਵਗੈਰਾ ਵੇਚਦਾ, ਕੀ ਇਹ ਕੀ ਤੱਥ ਦੇ ਵਿੱਚ ਕਿੰਨੀ ਸੱਚਾਈ ਆ?
ਇਹਦੇ ਬਾਰੇ ਸਾਡੇ ਜੇ ਕੋਈ ਨੋਟਿਸ ਨਹੀਂ ਸਾਡੇ ਕੋਲ ਲਿਖਤੀ, ਜਾਂ ਉਹਦੇ ਅਗੇਂਸਟ ਕੋਈ ਐਨਡੀ ਦਾ ਪਰਚਾ ਵੀ ਨਹੀਂ ਦਰਜ ਹੈ।
ਜਿਹੜਾ ਉਹ ਏਰੀਆ ਤੁਹਾਡੇ ਥਾਣੇ ਦੇ ਅੰਡਰ ਆਉਂਦਾ ਵਾ ਉਹ ਉਹ ਜਿਹੜਾ ਮੁੰਡਾ ਦੱਸ ਰਹੇ ਨੇ ਉਹਦੇ ਉੱਤੇ ਕੋਈ ਪਹਿਲਾਂ ਪਰਚੇ ਪੁਰਚੇ ਦਰਜ ਨੇ ਕਿ ਨਹੀਂ ਹੈਗੇ?
ਹਾਂਜੀ ਜੀ ਜੀ ਸਰ। ਉਹਦੇ ਕੋਈ ਐਨਡੀਪੀਐਸ ਐਕਟ ਦਾ ਕੋਈ ਪਰਚਾ ਦਰਜ ਨਹੀਂ।
ਕੋਈ ਹੋਰ ਕਿਸੇ ਕਿਸਮ ਦਾ ਪਰਚਾ?
ਤੇਈ ਚੌਵੀ ਦਾ ਮੁਕੱਦਮਾ ਹੈਗਾ ਜੀ ਲੜਾਈ ਦਾ,
ਉਹ ਤੇਈ ਚੌਵੀ ਦਾ ਮੁਕੱਦਮਾ ਕਿਹੜੇ ਹੁੰਦੇ ਨੇ, ਲੜਾਈ ਝਗੜੇ ਵਾਲੇ?
ਲੜਾਈ ਝਗੜੇ ਦਾ।
ਛੋਟੀ ਮੋਟੀ ਲੜਾਈ ਹੈ, ਕਾਫੀ ਵੱਡੇ ਛੋਟੀ ਲੜਾਈਆਂ ਦੇ।
ਜੀ ਜੀ ਜੀ, ਛੋਟੀ ਜਿਹੀ ਲੜਾਈ। ਜੀ ਸਰ।
ਸੋ ਆਪਾਂ ਗੱਲ ਕੀਤੀ ਆ ਵੀ ਪਿੰਡ ਵਾਲੇ ਕਹਿੰਦੇ ਸੀਗੇ ਵੀ ਉੱਤੇ ਨਸ਼ੇ ਨੁਸ਼ੇ ਦੇ ਹੋਰ ਪਹਿਲਾਂ ਵੀ ਪਰਚੇ ਪਏ ਨੇ, ਪਰ ਆਪਾਂ ਨੂੰ ਜੋ ਮੁਲਾਜ਼ਮ ਸਾਡੇ ਸਾਹਮਣੇ ਖੜੇ ਨੇ, ਮਾਨਯੋਗ ਨੇ ਦੱਸਿਆ ਵੀ ਉਹ ਤੇ ਮਾੜਾ ਮੋਟਾ ਪਰਚੇ ਹੈਗੇ ਨੇ ਛੋਟੇ ਲੜਾਈ ਦੇ।
ਲੜਾਈ ਦਾ ਇੱਕ ਪਰਚਾ ਜੀ।
ਇੱਕ ਪਰਚਾ, ਸਿਰਫ ਇੱਕ ਪਰਚਾ ਦੱਸਿਆ ਜਾ ਰਿਹਾ ਕਹਿੰਦੇ। ਪਰ ਜਿਵੇਂ ਇਹਨਾਂ ਨੇ ਹੁਣ ਦੱਸਿਆ ਪਿੰਡ ਵਾਲਿਆਂ ਨੇ ਵੀ ਉਹਨੇ ਗੱਡੀ ਵਿੱਚ ਹਿੱਟ ਕੀਤੀ ਆ, ਕੋਈ ਘੋਖ ਕੀਤੀ, ਕੋਈ ਸੀਸੀਟੀਵੀ
ਜਾ ਕੇ ਆਏ, ਸਭ ਕੁਝ ਮੌਕਾ ਦੇਖ ਕੇ ਆਏ ਜੀ।
ਜੀ।
ਤੇ ਇਹਨਾਂ ਦੇ ਪੇਰੈਂਟਸ ਦਾ, ਉਹਦੇ ਫਾਦਰ ਸਾਹਿਬ ਦਾ ਸਟੇਟਮੈਂਟ ਲਿਖਤੇ ਸੀ ਵਿੱਚ ਕੁਝ ਪਤਵੰਤੇ ਸੱਜਣ ਆਏ, ਉਹਨਾਂ ਨੇ ਸਟੇਟਮੈਂਟ ਰੋਕਤੀ ਜੀ।
ਜੀ। ਅ, ਪਤਵੰਤੇ ਮਤਲਬ?
ਸੱਜਣ ਮੋਹਤਬਰ ਬੰਦੇ ਸੀ ਵੀ ਕਹਿੰਦੇ ਰੋਕ ਕੇ ਲਿਖਾਣੇ ਆ ਜੀ।
ਜੀ।
ਹਾਂਜੀ।
ਤੇ ਉੱਥੇ ਕੋਈ ਕੈਮਰਾ ਦੀ ਰਿਕਾਰਡਿੰਗ ਵਗੈਰਾ ਕਵਰੇਜ ਕੀਤੀ ਕੁਛ?
ਸਾਰਾ ਕੁਝ ਜੀ, ਉਹਦੇ ਮੌਕਾ ਵੀ ਦੇਖ ਕੇ ਆਏ ਆਪਾਂ, ਉੱਥੋਂ ਕੁਝ ਪਾਰਟ ਮਿਲੇ ਨੇ ਗੱਡੀ ਦੇ, ਉਹ ਵੀ ਅਸੀਂ ਕਬਜ਼ੇ ਤੇ ਲਏ।
ਨਹੀਂ, ਤੁਸੀਂ ਸੀਸੀਟੀਵੀ ਕੈਮਰਾ ਜੋ ਵੀ ਲੱਗਿਆ ਉਹ 'ਚ ਘੋਖ ਕੀਤੀ ਵੀ ਗੱਡੀ ਹਿੱਟ ਕੀਤੀ ਹੈ ਜਾਂ ਨਹੀਂ? ਕਿਵੇਂ?
ਉਹ ਜੇ ਸਾਨੂੰ ਮੌਕਾ ਹੀ ਨਹੀਂ ਦੇ ਰਹੇ ਜੀ ਜਾਣ ਦਾ, ਅਸੀਂ ਤਾਂ ਫਿਰ ਇੱਥੇ ਹੀ ਖੜ ਗਏ ਇਹਨਾਂ ਦੇ।
ਸੋ ਇੰਨੀ ਗੱਲ ਕੀਤੀ, ਆਪਾਂ ਅੱਗੇ ਜੁੜੇ ਰਹਾਂਗੇ, ਪੂਰੀ ਘੋਖ ਕਰਾਂਗੇ ਕੀ ਚੱਲਦੇ ਆ। ਸੋ ਧੰਨਵਾਦ।
ਡੀਐਸਪੀ ਸਾਹਿਬ, ਜਿਹੜਾ ਪਿੰਡ ਖੇੜਾ ਦੇ ਵਿੱਚ ਬੀਤੀ ਰਾਤ ਜਿਹੜਾ ਇੰਸੀਡੈਂਟ ਵਾਪਰਿਆ, ਇਹਦੇ ਬਾਰੇ ਜਰਾ ਥੋੜਾ ਜਿਹਾ ਚਾਨਣਾ ਪਾਇਓ, ਅਹ ਕੀ ਮਸਲਾ ਸੀ ਤੇ ਹੁਣ ਤੱਕ ਦੇ ਤੁਸੀਂ ਕਿਸ ਅਹ, ਕਾਰਵਾਈ ਤੱਕ ਪਹੁੰਚੇ ਹੋ?
ਜੀ ਇਹ ਨਾ ਜੀ ਕੁਲਵਿੰਦਰ ਸਿੰਘ ਨਾਂ ਦਾ ਵਿਅਕਤੀ ਸੀ ਖੇੜੇ ਤੋਂ ਤੇ ਇਹਦੇ ਨਾਲ ਦੋ ਇਹਦੇ ਕਜ਼ਨ ਸੀ। ਲੇਟ ਓਵਰ ਰਾਤ ਜਿਹੜਾ ਇਹਦੇ ਵਿੱਚ ਗੱਡੀ ਮਾਰ ਕੇ ਇੱਕ ਕੁਲਵਿੰਦਰ ਸਿੰਘ ਦੀ ਡੈਥ ਹੋਈ ਹੈ। ਜਿਹੜਾ ਸੋਨੂ ਨਾਂ ਦਾ ਬੰਦਾ ਸੀ ਜਾਂ ਪਰਿਵਾਰ ਵਾਲਾ ਜਿਹੜਾ ਨਾਲ ਸੀ, ਉਹ ਆ ਗਿਆ, ਉਹ ਚੰਡੀਗੜ੍ਹੋਂ ਆ ਰਹੇ ਆ, ਉਹ ਸਟੇਟਮੈਂਟ ਲਿਖਾਉਣਗੇ। ਜਿਹੜੀ ਉਹ ਸਟੇਟਮੈਂਟ ਲਿਖਾਉਣਗੇ ਜਿਹਦੇ ਖਿਲਾਫ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਬਿਲਕੁਲ ਕਾਨੂੰਨ ਦੇ ਅਨੁਸਾਰ ਕੀਤੀ ਜਾਵੇ।
ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਜੀ ਬਾਹਰ ਵੀ ਬੰਦਾ ਨਸ਼ੇ ਨੁਸ਼ੇ ਵੇਚਦਾ, ਕੁਛ ਇਸ ਤਰ੍ਹਾਂ ਦੀ ਗੱਲਬਾਤ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਅਜੇ ਜਦੋਂ ਇਹਨੂੰ ਅਰੈਸਟ ਕਰ ਲਾਂਗੇ, ਕਿਉਂਕਿ ਜਿਹੜਾ ਇਹ ਸੋਨੂ ਹੈ ਇਹ ਤੇ ਤਾਂ ਅਜੇ ਕੋਈ ਪਰਚੇ ਵਾਲੀ ਗੱਲ ਨਹੀਂ।
ਜੀ,
ਇਹਦਾ ਜਿਹੜਾ ਭਰਾ ਉਹਦੇ ਪਰਚੇ ਜ਼ਰੂਰ ਹੈ, ਮੰਤਰੀ ਨੂੰ ਕਹਿੰਦੇ, ਉਹਦੇ ਹਾਰਟ ਕੇਸ ਹਨ ਦੋ ਤੇ ਇੱਕ ਹੈਗਾ ਐਨਡੀਪੀਐਸ ਦਾ।
ਜਿਹਨੂੰ ਮੰਤਰੀ ਮੰਤਰੀ ਕਹਿੰਦੇ ਨੇ। ਜੀ।
ਇਹਦੀ ਤਹਿ ਤੱਕ ਜਾਵਾਂਗੇ, ਬਿਲਕੁਲ ਕਾਨੂੰਨ ਦੇ ਅਨੁਸਾਰ ਸਖਤ ਕਾਰਵਾਈ ਕਰਕੇ ਜਿਹੜੇ ਇਹਨਾਂ ਨੂੰ ਬੰਦਿਆਂ ਨੂੰ ਅੰਦਰ ਬੰਦ ਕਰਾਂਗੇ।
ਜੀ।
ਤੇ ਇਸ ਮਾਮਲੇ ਦੇ ਵਿੱਚ ਜੀ ਕਿੰਨੇ ਬੰਦੇ ਇੰਜਰਡ ਹੋਏ ਨੇ ਤੇ ਕਿੰਨੇ ਬੰਦੇ ਦੀਆਂ ਕੈਜੂਅਲਟੀ ਹੈ?
ਇਹਦੇ ਵਿੱਚ ਇੱਕ ਕੁਲਵਿੰਦਰ ਸਿੰਘ ਦੇ ਨਾਂ ਦਾ ਜਿਹੜੇ ਅਹ, ਜਵਾਨ ਦੀ ਡੈਥ ਹੋਈ ਹੈ, ਦੋ ਜਿਹੜੇ ਕਜ਼ਨ ਆ ਉਹ ਇੰਜਰਡ।
ਕਿੰਨੇ ਕੁ ਇੰਜਰਡ ਨੇ ਵੈਸੇ ਉਹ?
ਦੋ ਤਿੰਨ, ਟੋਟਲ ਤਿੰਨ ਹੋ ਗਏ।
ਉਹ ਜ਼ਿਆਦਾ ਸੀਰੀਅਸ ਤਾਂ ਨਹੀਂ ਹੈਗੇ?
ਅ, ਨਹੀਂ, ਅਜੇ ਉਹਦੇ ਇੱਕ ਵਿੱਚੋਂ ਹੀ ਇਹਦੇ ਪਰਿਵਾਰ ਦਾ ਮੈਂਬਰ ਆ ਰਿਹਾ, ਉਹਦੀ ਸਟੇਟਮੈਂਟ ਤੇ ਬਾਅਦ ਹੀ ਪਤਾ ਲੱਗੂ।
ਠੀਕ ਹੈ ਜੀ। ਤੇ ਇੱਕ ਜਿਹੜਾ ਧਰਨਾ ਲੱਗਿਆ ਬਾਹਰ ਜੀ, ਇਸ ਮਾਮਲੇ ਦੇ ਵਿੱਚ ਤੁਹਾਡੀ ਤੁਹਾਡੀ ਕੀ ਮਤਲਬ ਹੈਗੀ ਹੈ ਰਿਐਕਸ਼ਨ?
ਹਾਂਜੀ ਹਾਂਜੀ।
ਇਸ ਮਾਮਲੇ 'ਚ ਲੋਕਾਂ ਦਾ ਕੀ ਮੈਸੇਜ ਹੈ? ਇਹ ਇਹਨਾਂ ਨੇ ਧਰਨਾ ਕਿਉਂ ਲਾਇਆ ਆ, ਕੀ ਕਾਰਨ ਆ ਧਰਨਾ ਲਾਉਣ ਦਾ?
ਨਹੀਂ, ਕੋਈ ਨਹੀਂ, ਇਹਨਾਂ ਨੂੰ ਇਹ ਲੱਗਿਆ ਵੀ ਸਾਡੀ ਕਾਰਵਾਈ ਪ੍ਰੋਪਰ ਨਹੀਂ ਹੋ ਹੋ ਪਾ ਰਹੀ, ਪਰ ਮੈਂ ਵੀ ਜਿਹੜੀ ਮੌਕੇ ਤੇ ਆ ਕੇ ਨੂੰ ਦੱਸ ਦਿੱਤਾ ਵੀ ਕਾਨੂੰਨ ਦੇ ਅਨੁਸਾਰ ਜਿਹੜੀ ਸਖਤ ਤੋਂ ਸਖਤ ਜਿਹੜੀ ਧਾਰਾ ਲਾਈ ਜਾਊਗੀ, ਜੋ ਵੀ ਇਹ ਸਟੇਟਮੈਂਟ ਲਿਖਾਉਣਗੇ, ਜਿਹਦੇ ਖਿਲਾਫ ਲਿਖਾਉਣਗੇ, ਦੋਸ਼ੀ ਨੂੰ ਬਿਲਕੁਲ ਕਿਸੇ ਵੀ ਹਾਲ 'ਚ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ। ਡਿਪਟੀ ਸਾਹਿਬ, ਇੱਕ ਗੱਲ ਆ, ਵੈਸੇ ਨਸ਼ਿਆਂ ਦੇ ਮਾਮਲੇ ਦੇ ਵਿੱਚ ਮੈਂ ਇਹ ਗੱਲ ਦੇਖਦਾ ਵੀ ਆਮ ਅਕਸਰ ਅਹ, ਇਸ ਮਾਮਲੇ ਦੇ ਵਿੱਚ ਗ- ਗੱਲਬਾਤ ਵੀ ਹੁੰਦੀ ਹੈ, ਸੈਮੀਨਾਰਸ ਵੀ ਹੁੰਦੇ ਨੇ, ਪਰ ਜਿੱਥੇ ਤੱਕ ਉਹ ਆਮ ਲੋਕਾਂ ਦੀ ਰਾਏ ਦੇ ਵਿੱਚ ਆ ਔਰ ਆਮ ਅਸੀਂ ਦੇਖਣ ਨੂੰ ਆਉਂਦੇ ਹਾਂ, ਕੋਈ ਵੱਡਾ ਐਕਸ਼ਨ ਨਹੀਂ ਕੋਈ ਦੇਖਣ ਨੂੰ ਮਿਲਦਾ ਹੈਗਾ। ਉੱਨੀ ਇੱਕੀ ਐਕਸ਼ਨ ਹੁੰਦਾ, ਇੱਕ ਅੱਧਾ ਫੜਿਆ ਜਾਂਦਾ, ਅਰੈਸਟ ਹੁੰਦਾ, ਉਹ ਬੇਲ ਤੇ ਆ ਜਾਂਦਾ, ਫਿਰ ਉਹੀ ਮਾਹੌਲ ਹੁੰਦਾ।
ਦੇ
ਫਿਰ ਲੋਕਾਂ ਦੇ ਵਿੱਚ ਜਾਣੀ ਕਿ ਕਿਤੇ ਨਾ ਕਿਤੇ ਨਾ ਵਿਸ਼ਵਾਸ ਜਿਹਾ ਨਹੀਂ ਰਿਹਾ ਇਸ ਮਾਮਲੇ ਦੇ ਵਿੱਚ।
ਇਹ ਇਹਦੇ ਬਾਰੇ ਮੈਂ ਤੁਹਾਡੇ ਜਰੀਏ ਅਪੀਲ ਵੀ ਕਰਨੀ ਚਾਹਾਂਗਾ, ਕਿਉਂਕਿ ਅਸੀਂ ਜਿਹੜੇ ਇੱਥੇ ਦੇ ਪੰਜ ਚਾਰ ਬਿਗ ਫਿਸ਼ ਜਿਹਨੂੰ ਕਹਿ ਲਈਏ ਵੇਚਣ ਵਾਲੇ ਸੀ, ਈਵਨ ਕਿ ਅਸੀਂ ਤਿੰਨ ਸੌ ਸੱਤ ਸਖਤ ਧਾਰਾਵਾਂ ਲਾ ਕੇ ਜਿਹੜੇ ਬੁੱਕ ਕੀਤੇ ਆ ਤੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਗੱਡੀਆਂ ਚੇਂਜ ਕਰਕੇ ਵੀ ਜਿਹੜਾ ਉਹਨੂੰ ਫੜ ਗਿਆ ਅੰਦਰ ਭੇਜਿਆ ਜੇਲ੍ਹ ਦੇ ਵਿੱਚ ਨੇ।
ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਜ਼ਮਾਨਤਾਂ ਕਰਾਉਣ ਜਾਂਦੇ ਨੇ, ਉਹ ਵੀ ਸਾਡੇ ਪਿੰਡ ਵਾਲੇ ਨੰਬਰਦਾਰ ਲੋਕ ਨੇ। ਮੇਰੀ ਅਪੀਲ ਹੈ ਵੀ ਘੱਟੋ ਘੱਟ ਉਦੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਗੱਲ ਤੁਹਾਡੀ ਬਹੁਤ ਇਹ ਇੱਕ ਪਤੇ ਦੀ ਆ। ਅਕਸਰ ਦੇਖਣਾ ਵੀ ਪੁਲਿਸ ਸਟੇਸ਼ਨ ਜੇ ਪੁਲਿਸ ਕਿਸੇ ਨੂੰ ਚੱਕ ਲਿਆਉਂਦੀ ਆ ਤਾਂ ਸਮਾਜ ਸੇਵਕ ਹੋ ਗਏ, ਸਰਪੰਚ ਪੰਚ ਹੋ ਗਏ, ਲੰਬੜਦਾਰ ਹੋ ਗਏ, ਇਹ ਗਵਾਹੀਆਂ ਦੇ ਕੇ ਲੈ ਜਾਂਦੇ ਨੇ, ਕੀ ਉਹ ਜ਼ਮਾਨਤ ਦਿੰਦੇ ਨੇ?
ਲੈ ਜਾਂਦੇ ਜ਼ਮਾਨਤ।
ਉਹ ਜ਼ਮਾਨਤ ਦਾ ਮਤਲਬ ਹੁੰਦਾ ਵੀ ਅਸੀਂ ਇਹਦੇ ਜ਼ਿੰਮੇਵਾਰ ਆ। ਕੀ ਉਹਨਾਂ 'ਤੇ ਫਿਰ ਕੋਈ ਐਕਸ਼ਨ ਆਉਂਦਾ ਕਿ ਨਹੀਂ ਕਦੇ?
ਨਹੀਂ, ਜੇ ਕੋਈ ਭਗੌੜਾ ਹੁੰਦਾ ਜਿਹੜਾ ਜ਼ਮਾਨਤ ਦਊਗਾ ਤੇ ਉਹਦੇ ਖਿਲਾਫ ਵੀ ਐਕਸ਼ਨ ਹੀ ਲੈਂਦੇ ਆ। ਜੇ ਕੋਈ ਵਾਰ-ਵਾਰ ਨਸ਼ੇ ਵਾਲੇ ਦੀ ਜ਼ਮਾਨਤ ਦਊਗਾ, ਜੇ ਲੰਬੜਦਾਰ ਹੈ ਕੋਈ, ਉਹਦੇ ਖਿਲਾਫ ਵੀ ਲਿਖ ਕੇ ਭੇਜਣ ਤੋਂ ਗੁਰੇਜ਼ ਨਹੀਂ ਕਰਾਂਗੇ।
ਇੱਕ ਬਹੁਤ ਵੱਡਾ ਕਾਨੂੰਨ ਅੱਜ ਕੱਲ੍ਹ ਲਾਗੂ ਹੋ ਗਿਆ ਵੀ ਨਾਬਾਲਗ ਨੇ ਸਕੂਟਰ ਮੋਟਰਸਾਈਕਲ ਨਹੀਂ ਚਲਾਉਣਾ। ਜੇ ਕੋਈ ਚਲਾਉਂਦਾ ਫੜਿਆ ਗਿਆ, ਪੇਰੈਂਟਸ ਨੂੰ, ਮਾਂ ਨੂੰ ਵੀ, ਪਿਓ ਨੂੰ ਵੀ ਅਰੈਸਟ ਹੋ ਜਾਣਾ, ਵੀ ਤਿੰਨ ਸਾਲ ਦੀ ਸਜ਼ਾ ਸਮਥਿੰਗ ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ।
ਉਹਦੇ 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 ਬਿਲਕੁਲ ਬਿਲਕੁਲ ਜੀ।
ਕੀ ਤੁਸੀਂ ਇੱਕ ਬਹੁਤ ਉੱਚੇ ਅਹੁਦੇ 'ਤੇ ਬੈਠੇ ਹੋ, ਕਦੇ ਤੁਸੀਂ ਆਪਣੇ ਵੱਡੇ ਅਫਸਰਾਂ ਨੂੰ ਅਪੀਲ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਕਾਨੂੰਨ ਇਹੋ ਜਿਹਾ ਦੇ ਦਿਓ ਵੀ ਭਾਈ ਜਿਹੜਾ ਨਸ਼ੇ ਨੁਸ਼ੇ ਵੇਚਦਾ ਇਹਦਾ ਪਰਿਵਾਰ ਵੀ ਚੱਕਿਆ ਜਾਵੇ?
ਨਹੀਂ, ਇਹ ਕਾਨੂੰਨ ਜਿਹੜਾ ਹੈ ਸਾਡੀ ਪਾਰਲੀਮੈਂਟ, ਵਿਧਾਨ ਸਭਾ ਉਹ ਬੈਠਦੀ ਹੈ, ਉਹ ਉਹ ਬਣਾਉਂਦੀਆਂ ਨੇ। ਕਾਨੂੰਨ ਦੇ ਜੋ ਬਣਿਆ ਕਾਨੂੰਨ ਬਿਲਕੁਲ ਠੀਕ ਹੈ, ਪਰ ਹੁਣ ਜਿਹੜੀ ਵਿੱਚ ਨੂੰ ਪ੍ਰੋਬਲਮ ਆ, ਜਿਵੇਂ ਕੁਆਂਟਿਟੀ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਦੱਸ ਰਿਹਾ ਵੀ ਜਦੋਂ ਜ਼ਮਾਨਤ ਬੰਦੇ ਦੀ ਲੈਣ ਜਾਂਦੇ ਆ, ਉਦੋਂ ਗੁਰੇਜ਼ ਕਰਨਾ ਚਾਹੀਦਾ ਤਾਂ ਕਿ ਮਾੜਾ ਬੰਦਾ ਜਿੰਨੀ ਦੇਰ ਅੰਦਰ ਰਹੂਗਾ, ਉਨੀ ਦੇਰ ਸਪਲਾਈ ਲਾਈਨ ਜਿਹੜੀ ਹੈ ਕੱਟ ਕੱਟ ਕੱਟੀ ਰਹੂਗੀ।
ਜੀ ਜੀ, ਚਲੋ ਠੀਕ ਹੈ ਜੀ, ਧੰਨਵਾਦ ਜੀ।
Thank you, thank you.